ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸੰਦੀਪ ਕੌਰ।
ਸੰਦੀਪ ਕੌਰ ਜੀ, ਕਿੱਥੇ ਦੇ ਵਾਸੀ ਹੋ?
ਸ਼ੇਖੂਪੁਰ।
ਠੀਕ ਹੈ ਜੀ।
ਹਾਂ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ?
ਭਰਾ ਮੇਰੇ ਨੇ ਮਤਲਬ ਜ਼ਮੀਨ ਦੀ ਜਿਹੜੀ ਰਜਿਸਟਰੀ ਧੋਖੇ ਨਾਲ ਕਰਾ ਲਈ ਤੇ ਕਹਿੰਦੇ ਵੀ ਘਰ ਬਣਾ ਕੇ ਦੇਵਾਂਗੇ। ਪਹਿਲਾਂ ਦੋ ਚੈੱਕ ਦਿੱਤੇ ਸੀਗੇ, ਇੱਕ ਚੈੱਕ ਧੋਖੇ ਨਾਲ ਲੈ ਗਿਆ ਤੇ ਬਾਅਦ ਚ ਕਹਿੰਦਾ ਸੀ ਸਵੇਰ ਨੂੰ ਰਕਮ ਪੂਰੀ ਦੇ ਦਾਂਗੇ ਤੇ ਤੇ ਬਾਅਦ ਚ ਕਹਿੰਦਾ ਨਹੀਂ, ਕੁਛ ਨਹੀਂ ਹੁਣ ਦੇਣਾ। ਬਾਅਦ ਚ ਕਰਨ ਵੀ।
ਭਰਾ ਦਾ ਕੀ ਨਾਮ ਆ? ਕਿੰਨੇ ਦੇ ਚੱਕ ਦਿੱਤੇ ਤੁਹਾਨੂੰ?
ਇੱਕ ਦਿੱਤਾ ਸੀ ਤਿੰਨ ਲੱਖ ਦਾ, ਇੱਕ ਢਾਈ ਲੱਖ ਦਾ।
ਕਿਹੜਾ ਵਾਪਸ ਲੈ ਲਿਆ?
ਢਾਈ ਲੱਖ ਦਾ।
ਢਾਈ ਲੱਖਾਂ ਦਾ।
ਤੇ ਜਿਹੜੀ ਜ਼ਮੀਨ ਕਿੰਨੇ ਦੀ ਸੀ?
ਜ਼ਮੀਨ
ਜ਼ਮੀਨ ਹੈਗੀ ਸਰ ਜੀ ਸਾਡੀ ਸਤਾਰਾਂ ਲੱਖ ਰੁਪਏ ਦੀ।
ਸਤਾਰਾਂ।
ਤੇ ਤੁਹਾਨੂੰ ਸਤਾਰਾਂ ਲੱਖ ਦੀ ਜ਼ਮੀਨ ਦਾ ਤਿੰਨ ਲੱਖ ਹੀ ਮਿਲਿਆ?
ਹਾਂਜੀ, ਤਿੰਨ ਲੱਖ ਰੁਪਏ ਹੈ।
ਤਿੰਨ ਲੱਖ।
ਢਾਈ ਲੱਖ ਵਾਪਸ ਹੋ ਗਿਆ।
ਢਾਈ ਲੱਖ ਵਾਪਸ ਲੈ
ਇਹ ਧੋਖਾ ਜਿਹੜੀ ਤੁਹਾਡੇ ਨਾਲ ਜਿਹੜੀ ਹੋਈ ਆ, ਤੇ ਤੁਸੀਂ ਕਿਤੇ ਸ਼ਿਕਾਇਤ ਕੀਤੀ?
ਹਾਂਜੀ ਸਰ, ਸਾਰੇ ਦਿੱਤੀ ਹੋਈ ਆ ਹੋਰ।
ਥਾਣੇ ਵੀ ਕੀਤੀ ਸੀ, ਉੱਥੇ ਵੀ ਉਹ ਆਏ ਸੀ ਤਾਂ ਇਹ ਤਾਂ ਬਹਿਸਬਾਜ਼ੀ ਹੋ ਗਈ ਤਾਂ ਉਹ ਕਹਿੰਦੇ ਨਹੀਂ, ਤੁਸੀਂ ਕਰਨਾ ਜੋ ਕਰ ਲਓ ਤੇ ਅਸੀਂ ਤੁਸੀਂ ਕੀ ਕਰ ਲਓਗੇ, ਤੇ ਅੱਗੇ ਧਮਕੀ ਦਿੱਤੀ ਥਾਣੇ ਵੀ ਉਹਨੂੰ।
ਇਸ ਤੋਂ ਇਲਾਵਾ ਹੋਰ ਤੁਹਾਡੇ ਨਾਲ ਕੀ ਧੱਕਾ ਹੋਇਆ ਵਾ?
ਮੁੰਡਾ ਵੀ ਜਾਣੀ ਕਿ ਧੱਕੇ ਨਾਲ ਰੱਖਿਆ ਹੋਇਆ ਉਹਨਾਂ ਨੇ।
ਤੁਹਾਡਾ ਬੇਟਾ?
ਹਾਂਜੀ।
ਕਿੰਨੇ ਸਾਲ ਦਾ ਵਾ?
ਪੰਦਰਾਂ ਕੁ ਸਾਲ ਦਾ ਹੈਗਾ ਜੀ।
ਉਹ ਕਿਉਂ ਨਸ਼ਾ ਵਾਸਤੇ?
ਉਹ ਕਹਿੰਦੇ ਸੀ ਜਿੱਦਾਂ ਮਤਲਬ ਬਾਹਰੋਂ ਆਇਆ ਸੀ ਭਰਾ ਮੇਰਾ ਤੇ ਕਹਿੰਦੇ ਸੀ ਚੱਲ ਬਾਅਦ ਚ ਤੁਹਾਨੂੰ ਦੇ ਦਾਂਗੇ, ਤੇ ਬਾਅਦ ਚ ਮੁੱਕਰ ਗਏ, ਨਹੀਂ ਅਸੀਂ ਰੱਖਣਾ ਵਾ।
ਅੱਛਾ। ਤੇ ਬੇਟੇ ਨੂੰ ਬੱਚਾ ਬਣਾ ਕੇ ਰੱਖਿਆ ਕਿ ਆਪਣਾ ਨੌਕਰ ਬਣਾ ਕੇ ਰੱਖਿਆ?
ਨਹੀਂ ਨਹੀਂ ਕੰਮ ਬਹੁਤ ਕਰਾਉਂਦੇ ਉਹਦੇ ਕੋਲ।
ਨੌਕਰ ਬਣਾਇਆ?
ਹਾਂਜੀ।
ਅੱਛਾ, ਇਹਦੇ ਬਾਰੇ ਕੋਈ ਤੁਸੀਂ ਇਤਲਾਹ ਦਿੱਤੀ ਪ੍ਰਸ਼ਾਸਨ ਨੂੰ?
ਹਾਂਜੀ ਸਰ।
ਹਾਂਜੀ।
ਕੀ ਕਾਰਵਾਈ ਹੋਈ?
ਕਾਰਵਾਈ ਹੋਈ ਨਹੀਂ।
ਠੀਕ ਹੈ।
ਦਰਖਾਸਤ ਵੀ ਦਿੱਤੀ ਸੀ ਕਚਹਿਰੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਇਨਸਾਫ ਹੋ ਜਾਵੇ, ਇਨਸਾਫ ਕਰਨ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਭਾਈ ਸਾਹਿਬ, ਕੀ ਨਾਮ ਤੁਹਾਡਾ?
ਬਲਜੀਤ ਸਿੰਘ ਜੀ।
ਕਿੱਥੇ ਦਾ ਜਾਣਾ ਹੈ?
ਆਪਾਂ ਸ਼ੇਖੂਪੁਰ ਦੇ ਜੀ।
ਠੀਕ ਹੈ। ਅੱਜ
ਜੀ ਸਿੰਘ ਜੀ, ਕੀ ਕਾਰੋਬਾਰ ਕਰਦੇ ਹੋ ਤੁਸੀਂ?
ਮੈਂ ਭਾਜੀ ਦਿਹਾੜੀ ਹੀ ਕਰਦਾ ਜੀ।
ਅੱਛਾ, ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ, ਕੀ ਮਾਮਲਾ ਸਾਰਾ?
ਸਰ ਜੀ, ਇੱਦਾਂ ਹੋਈ, ਘਰ ਦੀ ਅਨਪੜ੍ਹ ਸੀਗੀ, ਇਹ ਧੋਖੇ ਨਾਲ ਲੈ ਕੇ, ਮੈਂ ਕੰਮ ਤੇ ਸੀਗਾ। ਇਹਦਾ
ਕੀ ਨਾਮ ਆ ਘਰ ਵਾਲੀ ਦਾ? ਕੌਣ ਧੋਖੇ ਨਾਲ ਲੈ ਗਿਆ?
ਇਹ ਸਰ ਜੀ ਇਹਦਾ ਭਰਾ ਕਰਨਵੀਰ ਸਿੰਘ ਔਰ ਇਹਦੇ ਇਹਦਾ ਸੰਦੀਪ ਕੌਰ ਮੇਰੀ ਵਾਈਫ ਆ, ਤੇ ਇਹ ਧੋਖੇ ਨਾਲ ਲੈ ਗਏ ਵੀ ਆਧਾਰ ਕਾਰਡ ਬਣਾਉਣਾ ਵਾ, ਆਧਾਰ ਕਾਰਡ ਦੇ ਬਹਾਨੇ ਨੂੰ ਲੈ ਗਏ ਸੀਗੇ। ਮੈਂ ਕੰਮ ਤੇ ਸੀਗਾ, ਪਰ ਉਹਨਾਂ ਨੇ ਰਜਿਸਟਰੀ ਸਾਰੀ ਧੋਖੇ ਨਾਲ ਕਰਾ ਲਈ। ਫਿਰ ਸਾਨੂੰ ਉਹਨਾਂ ਨੇ ਫਿਰ ਭੰਬਲ ਭੂਸੇ ਚ ਪਾਈ ਰੱਖਿਆ।
ਰਜਿਸਟਰੀ ਕਿਸ ਚੀਜ਼ ਦੀ ਕਰਾਈ? ਮਕਾਨ ਪਹਿਲੀ ਕਿੰਨੀ ਪੈਲੀ ਸੀ?
ਪੈਲੀ ਦੀ ਜੀ, ਪੈਲੀ ਦੀ। ਪੈਲੀ ਦੋ ਕਿੱਲੇ ਸੀਗੀ ਜੀ।
ਤੁਹਾਡੇ ਹਿੱਸੇ ਕਿੰਨੇ ਆਉਂਦੀ?
ਸਾਢੇ ਛੇ ਕਨਾਲਾਂ ਚੌਦਾਂ ਮਰਲੇ ਆਉਂਦੇ ਸੀਗੇ ਜੀ।
ਠੀਕ ਹੈ।
ਹਾਂਜੀ।
ਤੇ ਉਹਦੀ ਰਜਿਸਟਰੀ ਤੁਹਾਡੀ ਵਾਈਫ ਤੋਂ ਕਰਾ ਲਈ?
ਹਾਂਜੀ, ਧੋਖੇ ਨਾਲ ਕਰਾ ਲਈ ਜੀ।
ਤੇ ਉਹ ਕਿੰਨੇ ਕੁ ਦੀ ਤੁਹਾਨੂੰ ਪਤਾ ਉਹ ਤਕਰੀਬਨ ਪੈਲੀ ਆ?
ਸਰ ਜੀ, ਉਹਨਾਂ ਨੇ ਸਾਨੂੰ ਰੇਟ ਜਿਹੜਾ ਦੱਸਿਆ ਗੋਲਮਾਲ ਚ ਹੀ ਦੱਸਿਆ, ਤੀਜੇ ਬੰਦੇ ਨੇ ਸਾਨੂੰ ਦੱਸਿਆ ਵੀ ਸਤਾਰਾਂ ਲੱਖ ਨੂੰ ਤੁਹਾਡੇ ਸਾਲੇ ਨਾਲ ਸੌਦਾ ਹੋਇਆ ਜੀ।
ਠੀਕ ਹੈ।
ਔਰ ਸਤਾਰਾਂ ਲੱਖ ਦੇ ਹਿਸਾਬ ਨਾਲ ਵੀ ਅਸੀਂ ਸਰ ਜੀ ਯਕੀਨ ਕੀਤਾ, ਪਰ ਉਹਨਾਂ ਨੇ ਉਹ ਵੀ ਰਕਮ ਸਾਨੂੰ ਪੂਰੀ ਨਹੀਂ ਦਿੱਤੀ ਜਿਹੜਾ ਸਤਾਰਾਂ ਲੱਖ ਨਾਲ ਕਹਿੰਦੇ ਜੀ।
ਤੁਹਾਨੂੰ ਕਿੰਨੇ ਦਿੱਤੇ?
ਸਾਨੂੰ ਸਰ ਜੀ ਸਿਰਫ ਤਿੰਨ ਲੱਖ ਰੁਪਏ ਆਇਆ ਜੀ।
ਇੱਕ ਤੁਸੀਂ ਢਾਈ ਲੱਖ ਦਾ ਚੈੱਕ ਦਾ ਜ਼ਿਕਰ ਵੀ ਕਰ ਰਹੇ ਹੋ।
ਹਾਂਜੀ, ਉਹ ਢਾਈ ਲੱਖ ਵਾਲਾ ਚੈੱਕ ਵੀ ਸਰ ਜੀ ਵਾਪਸ ਲੈ ਗਿਆ ਘਰ ਦੀ ਕੋ ਜੀ।
ਓਕੇ।
ਹਾਂਜੀ।
ਤੁਹਾਨੂੰ ਜਾਣੀ ਕਿ ਸਤਾਰਾਂ ਲੱਖ ਦੀ ਪੈਲੀ ਤਿੰਨ ਲੱਖ ਮਿਲਿਆ?
ਹਾਂਜੀ ਸਰ ਜੀ।
ਐਡੀ ਵੱਡੀ ਤੁਹਾਡੇ ਨਾਲ ਧੋਖਾਧੜੀ ਹੋਈ ਆ ਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਗੱਲ ਨਹੀਂ ਕੀਤੀ?
ਹਾਂਜੀ ਸਰ, ਸਾਰੇ ਬੰਨੇ ਦਿੱਤੀ ਹੈ ਦਰਖਾਸਤਾਂ, ਸਾਰੇ ਦਿੱਤੀਆਂ ਹੋਈਆਂ, ਐਸਐਸਪੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਇੰਤਕਾਲ ਵੀ ਰੋਕਿਆ ਹੋਇਆ ਵਾ। ਬਾਕੀ ਸਰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹਜੇ।
ਇਹਦੇ ਵਿੱਚ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਸਾਰੇ ਤੋਂ ਇਲਾਵਾ?
ਸਰ ਜੀ, ਜਿਨ੍ਹਾਂ ਨੇ ਖਰੀਦੀ ਹੈ ਨਾਲ ਉਹ ਵੀ ਦੋਸ਼ੀ ਹੈ।
ਮਿਲੀ ਭਗਤ ਦਾ?
ਹਾਂਜੀ, ਰਲੀ ਭਗਤ।
ਕਿਹਨੇ ਖਰੀਦੀ ਤੁਹਾਡੀ ਪੈਲੀ?
ਇਹ ਪ੍ਰਿੰਸੀਪਲ ਹੈ ਜੀ ਉਹਦਾ, ਸਰਪੰਚ ਹੈ ਗੋਪੀਪੁਰ ਦਾ ਜੀ।
ਠੀਕ ਹੈ ਜੀ।
ਹਾਂਜੀ ਸਰ ਜੀ, ਉਹਨਾਂ ਕੋਲ ਗਏ ਵੀ ਆ, ਉਹਨਾਂ ਨੂੰ ਫੋਨ ਵੀ ਕਰਦੇ ਰਹੇ ਆ।
ਤੁਸੀਂ ਉਹਦੇ ਕੋਲ ਗ- ਗਏ ਇਨਸਾਫ ਦੀ ਮੰਗ ਨੂੰ ਲੈ ਕੇ?
ਬਸ ਉਹਨਾਂ ਨੇ ਦੋ ਚਾਰ ਦਿਨ ਸਾਡੀ ਗੱਲ ਸੁਣੀ, ਉਸ ਤੋਂ ਬਾਅਦ ਕਹਿੰਦੇ ਭੱਜ ਲੈ ਤੂੰ ਜਿੱਥੋਂ ਤੱਕ ਭੱਜਣਾ ਸੀ, ਤੇਰੀ ਨਹੀਂ ਕਿਤੇ ਚੱਲਣ ਦੇਣੀ, ਜਿੱਥੋਂ ਤੱਕ ਮਰਜ਼ੀ ਭੱਜ ਲਓ ਤੁਸੀਂ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ ਸਰਪੰਚ ਸਾਹਿਬ?
ਇਹ ਕਾਂਗਰਸੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ
ਸਰ ਜੀ, ਮੰਗ ਇਹੀ ਹੈ, ਇੱਕ ਤੇ ਸਾਡਾ ਬੇਟਾ ਦਵਾਇਆ ਜਾਵੇ ਸਾਨੂੰ, ਇੱਕ ਜਿਹੜੀ ਰਕਮ ਬਣਦੀ ਹੈ ਸਰ ਜੀ ਉਹ ਸਾਨੂੰ ਦਵਾਈ ਜਾਵੇ।
ਤੋਂ? ਬੇਟਾ ਤੁਹਾਡਾ ਕੀ ਕਰ ਰਿਹਾ ਉੱਥੇ?
ਹਾਂਜੀ ਸਰ ਜੀ, ਉੱਥੇ ਮਤਲਬ ਸੱਸ ਮੇਰੀ ਉਦੋਂ ਜਿੰਦੀ ਸੀਗੀ, ਸਹੁਰਾ ਸਾਹਿਬ ਵੀ ਜਿੰਦੇ ਸੀਗੇ ਤੇ ਸਾਲਾ ਮੇਰਾ ਬਾਹਰ ਸੀਗਾ, ਤੇ ਉਹ ਇਹਨਾਂ ਨੇ ਫਿਰ ਘਰ ਦੀ ਨੂੰ ਕਿਹਾ ਵੀ ਇੱਥੇ ਇਕੱਲੇ ਆ ਅਸੀਂ, ਤੇ ਚਲੋ ਸਾਡੇ ਕੋਲ ਮਾਵਾਂ ਧੀਆਂ ਕੋ ਬੇਟਾ ਛੱਡ ਦਿਓ।
ਹੂੰ।
ਪਰ ਉਹ ਬੇਟਾ ਛੱਡਣਾ ਕੀ, ਉਹਨਾਂ ਨੇ ਭਈਆ ਬਣਾ ਕੇ ਰੱਖਿਆ ਹੋਇਆ ਵਾ। ਸਾਰੇ ਆਂਢ ਗੁਆਂਢ ਵੀ ਮੈਨੂੰ ਕਹਿੰਦੇ ਆ ਕੋਈ ਬੱਚਾ ਆਣ ਕੇ ਦੇਖ ਆ- ਆਪਣਾ ਵੀ ਕਿੱਦਾਂ ਇਹ, ਕੋਈ ਗੋਹਾ ਚਕਾਉਂਦੇ ਆ, ਕਦੀ ਕੁਛ ਕਰਾਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਜਬਰਨ ਉਹਨੂੰ ਰੱਖ ਕੇ ਕੰਮ ਕਾਰ ਕਰਾ ਰਹੇ।
ਹਾਂਜੀ, ਜਨਮ ਬਿਲਕੁਲ ਹਾਂਜੀ।
ਇਹ ਗੁਲਾਮ ਬਣਾਇਆ ਹੋਇਆ ਵਾ।
ਹਾਂਜੀ, ਗੁਲਾਮ ਬਣਾਇਆ ਹੋਇਆ ਜੀ ਇਹਨਾਂ ਨੇ।
ਤੇ ਇਸ ਸੰਬੰਧੀ ਤੁਸੀਂ ਇੰਨੀਆਂ ਦਰਖਾਸਤਾਂ ਦਿੱਤੀਆਂ, ਕੋਈ ਸੁਣਵਾਈ ਹੋਈ ਹਜੇ ਤੱਕ?
ਨਹੀਂ ਸਰ ਜੀ, ਕੋਈ ਨਹੀਂ ਹਜੇ। ਇੱਕ ਵਾਰੀ ਸੱਦਿਆ ਸੀ ਸਾਨੂੰ ਜੀ, ਉੱਥੇ ਵੀ ਉਹਨਾਂ ਨੇ ਇਹ ਕਹਿਤਾ ਜੀ ਤੁਹਾਡੀ ਪੈਲੀ ਜੀ ਗਹਿਣੇ ਆ ਜੀ, ਅੱਠ ਲੱਖ ਦੇ ਕੇ ਛਡਾਈ। ਸਰ ਜੀ, ਪੈਲੀ ਜੇ ਗਹਿਣੇ ਹੁੰਦੀ ਸਾਰਿਆਂ ਦੀ ਹੋਣੀ, ਸਾਡੀ ਇਕੱਲਿਆਂ ਦੀ ਥੋੜ੍ਹਾ ਹੋਣੀ। ਇਹਨਾਂ ਦੀ ਦੂਜੀ ਭੈਣ ਨੇ ਪੈਲੀ ਦੂਜੇ ਬੰਦੇ ਨੂੰ ਵੇਚੀ ਆ। ਤੇ ਇਹ ਸਰ ਜੀ ਸਾਡੀ ਕੋਈ ਸੁਣਵਾਈ ਨਹੀਂ ਉਸ ਤੋਂ ਬਾਅਦ ਕਰਨ ਦੇ, ਬਸ ਇੱਕੋ ਗੱਲ ਕਹੀ ਜਾਂਦੇ ਕੋਰਟ 'ਚ ਚੱਲ ਜਾਓ। ਅਸੀਂ ਕੋਰਟ 'ਚ ਕਿੱਥੋਂ ਸਰ ਜੀ ਚੱਲ ਜਾਂਗੇ?
ਇੰਨੇ ਜੋਗੇ ਅਸੀਂ ਹੈ ਨਹੀਂ ਸਰ ਜੀ ਵੀ ਕੋਰਟ ਦੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ?
ਮੰਗ ਸਰਕਾਰ, ਹਾਂਜੀ ਸਰ, ਅਸੀਂ ਇਹੀ ਕਹਿੰਦੇ ਸਾਡੇ ਨਾਲ ਇਨਸਾਫ ਹੋ ਜੇ, ਜੋ ਸਾਡੀ ਰਕਮ ਬਣਦੀ ਉਹ ਦਿੱਤੀ ਜਾਵੇ ਤੇ ਨਾਲ ਸਾਡਾ ਬੇਟਾ ਸਾਨੂੰ ਦਵਾਇਆ ਜਾਵੇ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰ ਕਰਮਵੀਰ ਸਿੰਘ ਹੈ ਜੀ।
ਠੀਕ ਹੈ ਜੀ। ਕਰਮਵੀਰ ਜੀ, ਤੁਹਾਡੇ ਸਿਸਟਰ ਤੇ ਉਹਨਾਂ ਦੇ ਹਸਬੰਡ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਜਿਹੜੀ ਤੁਹਾਡੀ ਪੁਸ਼ਤਾਨੀ ਜ਼ਮੀਨ ਸੀ, ਉਹ ਜਿਹੜੀ ਤੁਸੀਂ ਵੇਚੀ ਆ, ਉਹਨਾਂ ਦਾ ਬਰਾਬਰ ਹਿੱਸਾ ਨਹੀਂ ਦਿੱਤਾ ਤੁਸੀਂ।
ਹਾਂਜੀ, ਬਰਾਬਰ ਹਿੱਸਾ ਜੀ। ਦੇਖੋ, ਉਹਨਾਂ ਨੂੰ ਦੋਵੇਂ ਚੈੱਕ ਦਿੱਤੇ ਸੀਗੇ। ਉਹ ਉਸ ਟਾਈਮ ਮੈਨੂੰ ਬਾਹਰ ਲਿਜਾ ਕੇ ਕਹਿ ਰਿਹਾ ਸੀ ਵੀ ਭਾਜੀ ਆਪਾਂ ਪੈਸਿਆਂ ਨਾਲ ਨਹੀਂ ਮਿਲਣਾ, ਤੁਸੀਂ ਦੋਨੋਂ ਚੈੱਕ ਰੱਖ ਲਓ।
ਠੀਕ ਹੈ।
ਪਰ ਜਦੋਂ ਇਹਨਾਂ ਨੂੰ ਦੋਨੋਂ ਚੈੱਕ ਫੜਾਏ ਗਏ, ਉਸ ਟਾਈਮ ਦੋਨੋਂ ਚੈੱਕ ਮੇਰੇ ਹੱਥ ਫੇਰ ਰੱਖਤੇ, ਤਾਂ ਫਿਰ ਮੈਂ ਇਹਨਾਂ ਨੂੰ ਫੇਰ ਵਾਪਸ ਕਰਤੇ। ਉਹ ਤੋਂ ਬਾਅਦ ਫਿਰ ਮੈਂ ਕੁੜੀ ਨੇ ਇਹ ਗੱਲ ਕਹੀ, ਮੈਂ ਕਿਹਾ ਚਲੋ ਜੇ ਤੁਹਾਨੂੰ ਜਾਇਜ਼ ਲੱਗਦਾ ਤੇ ਤੁਸੀਂ ਇੱਕ ਛੋਟਾ ਚੈੱਕ ਮੈਨੂੰ ਦੇ ਦਿਓ ਤੇ ਵੱਡਾ ਤੁਸੀਂ ਰੱਖ ਲਓ।
ਹੂੰ ਹੂੰ
ਉਹਨਾਂ ਨੇ ਰਜ਼ਾਮੰਦੀ ਨਾਲ ਫੜਾਏ ਆ। ਉੱਥੇ ਤਹਿਸੀਲ ਦੇ ਕੋਲ ਕੈਮਰੇ ਵੀ ਲੱਗੇ ਆ, ਜੇ ਤਾਂ ਤੁਸੀਂ ਚਾਹੁੰਦੇ ਉੱਥੋਂ ਕੈਮਰਾ ਦੇ ਵੀ ਕਢਾ ਸਕਦੇ ਆ ਵੀ ਕਰਨ ਨੇ ਧੋਖੇ ਨਾਲ ਕਿ- ਫੜਿਆ ਜਾਂ ਕਿੱਦਾਂ ਫੜਿਆ।
ਪਰ ਉਹਨਾਂ ਦਾ ਕਹਿਣਾ ਕਿ ਸਤਾਰਾਂ ਲੱਖ ਰੁਪਏ ਦਾ ਤੁਸੀਂ ਸੌਦਾ ਕੀਤਾ ਸੀ, ਮਾਤਰ ਤਿੰਨ ਲੱਖ ਰੁਪਏ ਉਹਨਾਂ ਨੂੰ ਦਿੱਤਾ।
ਇਹ ਸਰ ਜਿਹੜੀ ਇਹਨਾਂ ਨਾਲ ਜ਼ਬਾਨ ਹੋਈ ਆ ਜੀ, ਇਹ ਅੱਠ ਲੱਖ ਦੇ ਜਿਹੜੀ ਸਾਢੇ ਅੱਠ ਤੋਂ ਹੋਈ ਆ, ਉਹਦੇ ਵਿੱਚ ਇਹ ਹੋਈ ਵੀ ਸਰਕਾਰੀ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਮਿਲਣੇ ਆ ਤੇ ਜਿਹੜੇ ਉੱਪਰਲੇ ਪੈਸੇ ਉਹ ਮੇਰੇ ਆ।
ਇੱਕ ਉਹਨਾਂ ਦਾ ਹੋਰ ਆਰੋਪ ਆ ਕਿ ਉਹਨਾਂ ਦਾ ਜਿਹੜਾ ਪੰਦਰਾਂ ਸਾਲ ਤੋਂ ਨਾਬਾਲਗ ਬੇਟਾ ਵਾ, ਤੁਸੀਂ ਉਹਨਾਂ ਨੂੰ ਗੈਰ ਕਾਨੂੰਨੀ ਤਾ- ਤਰੀਕੇ ਨਾਲ ਘਰ ਰੱਖਿਆ ਹੋਇਆ ਵਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ।
ਇਹ ਤੇ ਜੀ ਬਿਲਕੁਲ ਗਲਤ ਆ। ਜੇ ਤੁਸੀਂ ਸਾਡੇ ਪਿੰਡ 'ਚ ਵੀ ਕਿਸੇ ਨੂੰ ਪੁੱਛੋਗੇ ਨਾ ਤੇ ਤੁਹਾਨੂੰ ਆਪ ਹੀ ਦੱਸ ਦੇਣਗੇ। ਪਿੰਡ ਦੇ ਵਿੱਚ ਕੁਝ ਸ਼ਰਾਰਤੀ ਇਹੋ ਜਿਹੇ ਹੁਣ ਤੁਹਾਨੂੰ ਵੀ ਪਤਾ ਵੀ ਪਾਰਟੀ ਬਾਜੀ ਚੱਲਦੀ ਪਈ ਆ, ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਤੋਹਮਤ ਲਾਉਣੀ ਹੁੰਦੀ ਬੰਦੇ ਤੇ। ਬਾਕੀ ਤੁਸੀਂ ਮੁੰਡੇ ਨੂੰ ਪੁੱਛ ਲਓਗੇ, ਉਹ ਤੁਹਾਨੂੰ ਸਾਰਾ ਕੁਝ ਜਾਇਜ਼ ਦੱਸੂਗਾ ਵੀ ਕੀ ਆ ਤੇ ਕੀ ਨਹੀਂ ਹੈ ਜੀ।
ਇਹ ਕਾਰਨ ਕੀ ਹੋਇਆ ਤੁਸੀਂ ਉਹ ਬੱਚਾ ਆਪਣੇ ਕੋਲ ਰੱਖਿਆ ਹੋਇਆ ਉਹਨਾਂ ਦਾ?
ਕਾਰਨ ਇਹ ਆ ਜੀ, ਅਸੀਂ ਮੈਂ ਬਾਹਰੋਂ ਆਇਆ ਸੀਗਾ, ਮੈਂ ਇਹਨਾਂ ਨੂੰ ਮਿਲਣ ਗਿਆ ਸੀ। ਮੁੰਡੇ ਦੇ ਮੂੰਹ ਤੇ ਨੌ ਵੱਜੇ ਹੋਏ ਸੀ, ਮੁੰਡਾ ਰੋਂਦਾ ਤੇ ਮੁੰਡਾ ਸਹਿਕਿਆ ਪਿਆ ਸੀਗਾ। ਮੈਂ ਇਹਨੂੰ ਲਿਜਾ ਕੇ ਪੁੱਛਿਆ ਵੀ ਕੀ ਹੋਇਆ। ਇਹਦੀ ਮੰਮੀ ਦੇ ਬਿਆਨ ਇਹ ਆ ਵੀ ਇਹ ਗਲੀ ਦੇ ਵਿੱਚ ਕਿਸੇ ਮੁੰਡੇ ਨਾਲ ਲੜਿਆ ਵਾ, ਠੀਕ ਆ ਜੀ। ਉਹ ਤੋਂ ਬਾਅਦ ਇਹਨੂੰ ਮੈਂ ਘਰੇ ਲਿਆਇਆ, ਡਾਕਟਰ ਵੀ ਗਵਾਹ ਆ, ਲ- ਰਾਮ ਲਵਾਇਆ, ਉਹਦੇ ਕੋਲ ਇਹਨੂੰ ਦਵਾਈ ਦਵਾਈ ਆ। ਫਿਰ ਮੈਂ ਦੂਏ ਦਿਨ ਪੁੱਛਿਆ ਤੇ ਇਹਨੇ ਮੈਨੂੰ ਦੱਸਿਆ ਵੀ ਕਹਿੰਦਾ ਮੇਰਾ ਪੇ ਐਦਾਂ ਬਾਹਾਂ ਪਿੱਛੇ ਕਰਕੇ ਤੇ ਮੈਨੂੰ ਕੁੱਟਦਾ ਵਾ, ਇਸ ਕਰਕੇ ਮੈਂ ਮੁੰਡੇ ਨੂੰ ਇੱਥੇ ਲੈ ਆਇਆ ਸੀ। ਤੇ ਕੁੜੀ ਨੇ ਵੀ ਮੈਨੂੰ ਇਹ ਗੱਲ ਕਹੀ ਸੀ ਇੱਥੇ ਰੱਖ ਲਾ।
ਤੇ ਉਹ ਜਿਹੜਾ ਸਟੈਪ ਫਾਦਰ, ਜਿਹੜਾ ਜਿਹੜਾ ਹੁਣ ਉਹਦਾ ਫਾਦਰ, ਸਟੈਪ ਫਾਦਰ, ਉਹਦੇ ਬਾਰੇ ਤੁਸੀਂ ਕਹਿ ਰਹੇ ਹੋ?
ਹਾਂਜੀ। ਕਿੱਦਾਂ ਜੀ?
ਜਿਹੜਾ ਸੈਕਿੰਡ ਮੈਰਿਜ ਉਹਦਾ ਫਾਦਰ ਆਪਣਾ ਹਸਬੈਂਡ ਆ ਸੰਦੀਪ ਕੌਰ ਦਾ।
ਹਾਂਜੀ ਹਾਂਜੀ, ਉਹਦੇ ਬਾਰੇ ਆ ਜੀ।
ਠੀਕ ਹੈ।
ਇਹ ਸੈਕਿੰਡ ਵਾਲੇ ਨੇ ਇਹ ਕੰਮ ਕੀਤਾ ਜੀ।
ਠੀਕ ਹੈ।
ਹਾਂਜੀ।
ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਇਸ ਬਾਰੇ?
ਹੋਰ ਆਪਾਂ ਇਹ ਕਹਿਣਾ ਚਾਹੁੰਦਾ ਜੀ, ਧੋਖਾ ਧੜੀ ਕੁਛ ਨਹੀਂ ਹੋਈ, ਜੋ ਵੀ ਹੋਇਆ ਜਾਇਜ਼ ਹੋਇਆ। ਬਾਕੀ ਗੱਲਾਂ ਬਣਾਉਣ ਵਾਲੇ ਬਹੁਤ ਕੁਛ ਬਣਾ ਲੈਂਦੇ ਆ ਜੀ। ਠੀਕ ਹੈ ਜੀ। ਮੁੰਡੇ ਨੂੰ ਰੱਖਿਆ ਅਸੀਂ ਪੁੱਤਾਂ ਵਾਂਗੂ ਰੱਖਿਆ, ਕਿਤੇ ਵੀ ਜਾਂਦਾ ਮੈਂ ਮੁੰਡੇ ਨੂੰ ਨਾਲ ਲੈ ਕੇ ਜਾਂਦਾ। ਇਹ ਮੈਂ ਹੁਣ ਗੱਡੀ ਲਈ ਆ, ਪਹਿਲਾਂ ਮੈਂ ਕੁਛ ਹੋਰ ਸੋਚਿਆ ਸੀ ਇਹਦੇ ਬਾਰੇ, ਪਰ ਮੈਂ ਹੁਣ ਇਹ ਸੋਚਿਆ ਵੀ ਜੇ ਮੈਂ ਗੱਡੀ ਲਈ ਆ ਤੇ ਇਦਾਂ ਕਰੂੰਗਾ, ਜੇ ਆਪਣੇ ਵਾਲੀ ਗੱਡੀ ਇਹਨੂੰ ਦੇ ਦੂੰਗਾ, ਪਹਿਲਾਂ ਮੈਂ ਸਿਖਾਊਂਗਾ, ਥੋੜਾ ਹੋ ਜਾਊਗਾ ਨਾ ਆਪਣੇ ਸਟੈਂਡ ਤੇ, ਫਿਰ ਇਹਨੂੰ ਉਹ ਗੱਡੀ ਦੇ ਦੂੰ, ਮੈਂ ਹੋਰ ਲੈ ਲੂੰਗਾ। ਵੀ ਬਾਹਰ ਇਹਨੂੰ ਨਹੀਂ ਭੇਜਣਾ, ਵੀ ਧੱਕੇ ਖਾਣ ਵਾਸਤੇ ਨਹੀਂ ਮੈਂ ਭੇਜਣਾ।
ਉਹਨਾਂ ਨਾਲ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਆ ਵੀ ਤੁਹਾਡਾ ਬੱਚਾ ਵਾਪਸ ਦਵਾਇਆ ਜਾਵੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਉਹਦੇ ਬਾਰੇ ਆਪਾਂ ਇਹ ਕਹਿ ਰਹੇ ਹਾਂ ਜੀ, ਦੇਖੋ ਬੱਚਾ ਕਹੂਗਾ ਮੈਂ ਜਾਣਾ ਵਾ, ਅਸੀਂ ਤਿਆਰ ਹਾਂ ਭੇਜਣ ਵਾਸਤੇ।
ਠੀਕ।
ਹਾਂਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਅ, ਮੇਰਾ ਨਾਮ ਜੀ ਗੁਰਪ੍ਰਿੰਸ ਸਿੰਘ ਹੈ।
ਠੀਕ ਹੈ ਜੀ, ਤੁਸੀਂ ਸਰ ਗੋਪੀਪੁਰ ਦੇ ਸਰਪੰਚ ਹੋ?
ਹਾਂਜੀ। ਹਾਂਜੀ, ਬਿਲਕੁਲ ਜੀ।
ਸਰਪੰਚ ਸਾਹਿਬ, ਤੁਹਾਡੇ ਤੇ ਇੱਕ ਐਲੀਗੇਸ਼ਨ ਲਾ ਰਹੇ ਕਿ ਤੁਸੀਂ ਕੋਈ ਜ਼ਮੀਨ ਦਾ ਜਿਹੜਾ ਸੌਦਾ ਹੋਇਆ ਵਾ, ਕੋਈ ਲੈਣ ਦੇਣ ਸਹੀ ਨਹੀਂ ਹੋਇਆ ਉਹਨਾਂ ਨਾਲ, ਤੇ, ਅਹ, ਸ਼ੇਖੂਪੁਰ ਦੇ ਵਾਸੀ ਕਹਿ ਰਹੇ ਨੇ ਸੰਦੀਪ ਕੌਰ ਤੇ ਉਹਨਾਂ ਦੇ ਪਤੀ।
ਅੱਛਾ ਜੀ, ਅੱਛਾ ਜੀ।
ਤੁਸੀਂ ਆਪਣੇ ਇਸ ਵਸਣ 'ਚ ਕੀ ਕਹੋਗੇ?
ਦੇਖੋ ਜੀ, ਮੈਂ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਕੋਲ ਜ਼ਮੀਨ ਖਰੀਦੀ ਆ, ਮੈਂ ਕਾਨੂੰਨ ਦੇ ਮੁਤਾਬਕ ਉਹਨਾਂ ਕੋਲ ਰਜਿਸਟਰੀ ਕਰਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੋ ਭੈਣ ਭਰਾਵਾਂ ਦਾ ਕੋਈ ਆਪਸ ਵਿੱਚ ਮੈਟਰ ਵਾ ਤੇ ਮੈਂ ਆਪਦੇ ਕਾਨੂੰਨ ਦੇ ਹਿਸਾਬ ਨਾਲ ਪੂਰੀ ਇਹਨਾਂ ਕੋਲ ਰਕਮ ਦੇ ਕੇ ਰਜਿਸਟਰੀ ਕਰਾਈ।
ਜਿਹੜੇ ਤੁਹਾਡੇ ਤੇ ਆਰੋਪ ਲੱਗ ਰਹੇ ਆ ਕਿ ਤੁਸੀਂ ਧੋਖੇ ਦੇ ਨਾਲ ਉਹਦੀ ਵਾਈਫ ਨੂੰ ਲਿਜਾ ਕੇ ਸਾਈਨ ਸੀਲਿੰਗ ਕਰਾਇਆ, ਉਹਦਾ ਤੁਹਾਡੇ ਵੱਲ ਕੀ?
ਮੈਂ ਕਿਹਾ ਜੀ, ਰਜਿਸਟਰੀ ਉਹਨਾਂ ਦੇ ਅਹ, ਤਹਿਸੀਲਦਾਰ ਦੇ ਸਾਹਮਣੇ ਹੋਈ ਆ, ਤਹਿਸੀਲਦਾਰ ਦੇ ਸਾਹਮਣੇ ਹੀ ਉਹਨਾਂ ਮੇਰੇ ਕੋਲ ਚੈੱਕ ਲਿਆ। ਮੈਂ ਕਾਨੂੰਨ ਤੋਂ ਬਾਹਰ ਨਹੀਂ ਗਾ ਜੀ, ਕਾਨੂੰਨ ਦੇ ਹਿਸਾਬ।
ਤੁਸੀਂ ਸਾਰੀ ਅਮਾਉਂਟ ਦੇ ਚੁੱਕੇ ਹੋ?
ਬਿਲਕੁਲ ਜੀ, ਬਿਲਕੁਲ।
ਕਿੰਨੀ ਅਮਾਉਂਟ 'ਚ ਸੌਦਾ ਹੋਇਆ ਸੀਗਾ?
ਇਹ ਅਮ- ਸਰਕਾਰੀ ਰੇਟ ਆ ਜੀ ਸਾਢੇ ਅੱਠ ਲੱਖ ਰੁਪਏ।
ਠੀਕ ਹੈ ਜੀ।
ਅੱਠ ਲੱਖ ਵਾ।
ਅੱਠ ਲੱਖ।
ਠੀਕ ਹੈ।
ਹਾਂ, ਨਹੀਂ, ਸਾਢੇ ਅੱਠ।
ਇਹਦਾ ਅੱਠ ਵਾ, ਇਹਦੇ ਵਾਲੀ ਦਾ ਸਾਢੇ ਅੱਠ ਵਾ।
ਠੀਕ ਹੈ।
ਮੈਂ ਜੋ ਕਹਿੰਦਾ ਨਾ ਉਹ ਤੇ।
ਉਹ ਫਿਰ ਵੇਚਣਾ ਨਾ ਹੁਣ।
ਧੰਨਵਾਦ। ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਇਸ ਬਾਰੇ?
ਬਸ।
ਠੀਕ ਹੈ, thank you.